जी जी, क्या है?
ये कश्मीरी रोटी है, ये वैरायटीज ऑफ कश्मीरी ब्रेड्स है यहाँ पे।
हाथ से बनाते हो ਸਾਰਾ? ਹੱਥ ਨਾਲ ਬਣਾਉਂਦੇ ਨੇ ਸਾਰਾ ਇਹ ਮੈਦੇ ਦਾ, ਇਹ ਮੈਦੇ ਦਾ ਬਣਾਉਂਦੇ ਨੇ ਬਾਈ ਹੁਣੀ। ਦੇਖ ਲਓ ਬਾਈ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਕਸ਼ਮੀਰ ਦੀ ਲੋਕਲ ਮਾਰਕੀਟ, ਜਿਹੜੀ ਦਰਗਾਹ ਹਜ਼ਰਤਬਲ ਦੇ ਨੇੜੇ ਦੀ ਮਾਰਕੀਟ ਹੈ। ਇਹ ਸਾਰੀ ਦਰਗਾਹ ਦੇ ਆਲੇ ਦੁਆਲੇ ਦੀ ਲੋਕਲ ਮਾਰਕੀਟ ਤੁਹਾਨੂੰ ਦਿਖਾਵਾਂਗੇ। ਅੱਜ ਦੀ ਵੀਡੀਓ 'ਚ ਬਣੇ ਰਹੋ। ਚੱਲਦੇ ਹਾਂ ਆਪਾਂ ਸਾਰੀ ਮਾਰਕੀਟ ਦੇਖਦੇ ਹਾਂ।
ਇੱਥੇ ਦਰਗਾਹ ਦੇ ਸਾਹਮਣੇ ਆਹ ਮਾਰਕੀਟ ਹੈ ਤੇ ਇੱਥੇ ਬਹੁਤ ਸਾਰੀਆਂ ਦੁਕਾਨਾਂ ਨੇ ਬਣੀ, ਇੱਥੇ ਹੋਟਲ ਨੇ ਮਠਿਆਈ ਵਾਲੇ ਤੇ ਕਾਫੀ ਸਾਰੀਆਂ ਚੀਜ਼ਾਂ ਇਹ ਬਣਾ ਵੀ ਰਹੇ ਨੇ ਤੇ ਦਰਗਾਹ ਦੇ ਸਾਹਮਣੇ ਹੀ ਨੇ ਤੇ ਸਾਰਾ ਕਸ਼ਮੀਰੀ ਚੀਜ਼ਾਂ ਨੇ ਜਿਹੜੀਆਂ ਇਹ ਬਣਾ ਰਹੇ ਨੇ। ਪੁੱਛਦੇ ਆ ਬਾਈ ਤੋਂ ਵੀ ਇਹ ਕੀ ਨੇ। भाई, क्या बोलते हैं इसको? क्या? ਪਰਾਂਠਾ, ਪਰਾਂਠਾ, ਪਰਾਂਠਾ ਕਹਿੰਦੇ ਨੇ। ਪਰਾਂਠਾ ਦੇਖ ਲਓ ਬਾਈ ਕਿੱਡਾ ਵੱਡਾ ਹੈ ਜੀ ਪਰਾਂਠਾ। ਅੱਛਾ, ਕੜਾਹ ਦੇ ਨਾਲ।
ਕੜਾਹ ਦੇ ਉੱਪਰ ਧਰ ਕੇ, ਕੜਾਹ ਦੇ ਉੱਪਰ ਧਰ ਕੇ ਦਿੰਦੇ ਆ।
ਅੱਛਾ ਅੱਛਾ ਜੀ। ਆ ਜਿਹੜਾ ਇਹਦੇ ਕੜਾਹ ਦੇਖ ਲਓ, ਜਿਵੇਂ ਆਪਣੇ ਪ੍ਰਸ਼ਾਦ ਬਣਾਉਂਦੇ ਹੁੰਦੇ ਨੇ, ਜਿਵੇਂ ਪ੍ਰਸ਼ਾਦ ਬਣਾਉਂਦੇ ਹੁੰਦੇ ਨੇ ਨਾ, ਤੇ ਇਹ ਪ੍ਰਸ਼ਾਦ ਬਣਿਆ ਹੋਇਆ ਤੇ ਇਹ ਪਰੌਂਠਿਆਂ ਦੇ ਨਾਲ ਦਿੰਦੇ ਨੇ ਇਹਦੇ ਉੱਪਰ ਧਰ ਕੇ। ਇਹ ਸਾਰਾ ਇਹ ਚੀਜ਼ਾਂ ਇੱਥੇ ਜਿਹੜੀਆਂ ਉਹ ਵਿਕਦੀਆਂ ਨੇ ਤੇ ਆ ਜਿਵੇਂ ਕੁਛ ਆਹ ਪਕੌੜੇ ਹੋ ਗਏ ਹਨਾ, ਐਵੇਂ ਦੀਆਂ ਸਾਰੀਆਂ ਚੀਜ਼ਾਂ ਤੇ ਆਹ ਗੁਲਾਬ ਜਾਮਣ ਵਿਕ ਰਹੀ ਹੈ ਇੱਥੇ ਗਰਮ ਗਰਮ, ਨਾਲ ਇਹਦੇ ਜਲੇਬੀਆਂ। ਇੱਧਰ ਸਾਹਮਣੇ ਆਹ ਦਰਗਾਹ ਦੇ ਨਾਲ ਇਹ ਸਾਰੀ ਮਾਰਕੀਟ ਹੈ ਤੇ ਹੋਰ ਵੀ ਕੋਈ ਆਪਾਂ ਅੱਗੇ ਮਾਰਕੀਟ ਸਾਰੀ ਉਹ ਦੇਖਦੇ ਹਾਂ। ਇਸ ਤਰ੍ਹਾਂ ਹੀ ਸਾਰੀਆਂ ਦੁਕਾਨਾਂ ਨੇ ਇੱਥੇ ਮਠਿਆਈ ਵਾਲੀਆਂ, ਜਲੇਬੀਆਂ ਹੋ ਗਈਆਂ, ਜਿਵੇਂ ਪਕੌੜੇ ਹੋ ਗਏ, ਐਵੇਂ ਦੀਆਂ ਚੀਜ਼ਾਂ ਸਾਰੀਆਂ ਇੱਥੇ ਜਿਹੜੀਆਂ ਉਹ ਇਹ ਬਣਾਉਂਦੇ ਨੇ। ਆਹ ਪਰੌਂਠਾ ਹੋ ਗਿਆ ਜਿਵੇਂ ਤੇ ਨਾਲ ਆਹ ਪ੍ਰਸ਼ਾਦ ਹੋ ਗਿਆ, ਪਕੌੜੇ ਹੋ ਗਏ, ਜਲੇਬੀ ਬਣਾਈ ਹੋਈ ਹੈ ਤੇ ਜਿਵੇਂ ਆਪਾਂ ਮਟਰ ਕਹਿ ਦਿੰਦੇ ਹਾਂ, ਇਸ ਤਰ੍ਹਾਂ ਦੀਆਂ ਸਾਰੀਆਂ ਚੀਜ਼ਾਂ। ਇਹ ਬਿਲਕੁਲ ਲੋਕਲ ਮਾਰਕੀਟ ਆ ਗਈ ਕਸ਼ਮੀਰ ਦੀ। ਤੇ ਅੱਗੇ ਵੀ ਕੁਛ ਕੁ ਹੋਰ ਦੁਕਾਨਾਂ ਨੇ, ਜਿਵੇਂ ਆਹ ਕੁਛ ਢਾਬੇ ਆ ਗਏ, ਕਸ਼ਮੀਰੀ ਖਾਣਾ ਮਿਲਦਾ, ਨੌਨ ਵੈਜ ਵਗੈਰਾ ਇੱਥੋਂ ਜਿਹੜਾ ਉਹ ਮਿਲਦਾ ਹਨਾ। ਤੇ ਇੱਧਰ ਕੁਛ ਹੋਰ ਲੋਕਲ ਮਾਰਕੀਟ ਆ ਗਈ, ਜਿਵੇਂ ਕੁਛ ਆਹ ਹੱਥੀਂ ਜਿਹੜਾ ਬਣਾਇਆ ਹੋਇਆ ਸਮਾਨ, ਜਿਵੇਂ ਲੱਕੜ ਤੋਂ ਜਿਹੜਾ ਬਣਿਆ ਹੋਇਆ ਸਮਾਨ ਹੋ ਸਾਰਾ ਹਨਾ। ਤੇ ਇਸ ਤਰ੍ਹਾਂ ਦੀਆਂ ਇੱਥੇ ਦੁਕਾਨਾਂ ਨੇਗੀਆਂ। ਇਹ ਸਾਰੀਆਂ ਦਰਗਾਹ ਦੇ ਕੋਲ ਹੀ ਨੇ ਸਾਰੀਆਂ ਦੁਕਾਨਾਂ। ਬਹੁਤ ਵੱਡੀ ਇਹ ਮਾਰਕੀਟ ਹੈ। ਕੁਛ ਇਹੋ ਜਿਹੀਆਂ ਟੋਕਰੀਆਂ ਹੋ ਗਈਆਂ ਹਨਾ, ਬਹੁਤ ਸੋਹਣੇ ਸੋਹਣੇ ਤਰੀਕੇ ਨਾਲ ਇਹ ਜਿਹੜੀਆਂ ਉਹ ਬਣਾਈਆਂ ਹੋਈਆਂ ਨੇ। ਤੇ ਇੱਥੇ ਬੱਚਿਆਂ ਦੇ ਖਿਡੌਣੇ ਹੋ ਗਏ ਕੁਛ ਹਨਾ, ਇਸ ਤਰ੍ਹਾਂ ਦੀਆਂ ਸਾਰੀਆਂ ਚੀਜ਼ਾਂ। ਤੇ ਨਾਲ ਆਹ ਜੁੱਤੀਆਂ ਵਾਲੀਆਂ ਦੁਕਾਨਾਂ ਆ ਗਈਆਂ। ਇਹ ਸਾਰੀ ਲੋਕਲ ਮਾਰਕੀਟ ਹੈ ਕਸ਼ਮੀਰ ਦੀ। ਤੇ ਆਹ ਵੀ ਉਸੇ ਤਰ੍ਹਾਂ ਕੁਛ ਟੋਕਰੀਆਂ ਬਣਾਈਆਂ ਹੋਈਆਂ ਹਨਾ ਤੇ ਹੱਥੀਂ ਚੀਜ਼ਾਂ ਬਣਾਈਆਂ ਹੋਈਆਂ ਸਮਾਨ ਰੱਖਣ ਨੂੰ, ਕੁਛ ਸਜਾਵਟੀ ਸਮਾਨ, ਇਸ ਤਰ੍ਹਾਂ ਦੀ ਸਾਰੀ ਇਹ ਮਾਰਕੀਟ ਹੈ। ਬਹੁਤ ਵੱਡੀ ਇਹ ਮਾਰਕੀਟ ਹੈ। ਇੱਧਰ ਕੁਛ ਆਹ ਸਾਹਮਣੇ ਫੋਨ ਵਾਲੀਆਂ ਦੁਕਾਨਾਂ ਹੋ ਗਈਆਂ, ਜਿਵੇਂ ਕੁਛ ਆਹ ਕੱਪੜੇ ਵਾਲੀਆਂ ਦੁਕਾਨਾਂ ਹੋ ਗਈਆਂ। ਤੇ ਕਾਫੀ ਵੱਡੀ ਮਾਰਕੀਟ ਹੈ ਦਰਗਾਹ ਦੇ ਨੇੜੇ ਬਿਲਕੁਲ। ਇਹ ਪੁਰਾਣੀਆਂ ਇੱਥੇ ਦੁਕਾਨਾਂ ਨੇਗੀਆਂ ਬਣੀਆਂ ਹੋਈਆਂ ਪੁਰਾਣੇ ਸਟਾਈਲ ਦੀਆਂ, ਜਿਵੇਂ ਆਪਾਂ ਕੈਨੇਡਾ ਦੇ ਵਿੱਚ ਘਰ ਦੇਖਦੇ ਹੁੰਦੇ ਹਾਂ ਟੇਢੀ ਛੱਤ ਵਾਲੇ, ਤੇ ਉਸ ਤਰ੍ਹਾਂ ਬਣੀਆਂ ਹੋਈਆਂ ਨੇ। ਕਾਫੀ ਲੰਬੀ ਮਾਰਕੀਟ ਹੈ। ਸ਼ੂਜ਼ ਵਾਲੀਆਂ ਦੁਕਾਨਾਂ ਹੋ ਗਈਆਂ, ਜਿਵੇਂ ਆਪਣੇ ਆਮ ਸ਼ਹਿਰਾਂ ਦੇ ਵਿੱਚ ਹੁੰਦੀਆਂ ਨੇ ਹਨਾ, ਤੇ ਆਮ ਜਿਵੇਂ ਆਪਣੇ ਸ਼ਹਿਰਾਂ ਦੇ ਵਿੱਚ ਨੋਰਮਲ ਦੁਕਾਨਾਂ ਹੁੰਦੀਆਂ ਨੇ ਸਾਰੀਆਂ। ਬਹੁਤ ਵੱਡੀ ਮਾਰਕੀਟ ਹੈ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗੇੋਂ ਕੁਝ ਹੋਰ ਮਾਰਕੀਟ ਦੇਖਦੇ ਹਾਂ। ਉਹ ਸਾਹਮਣੇ ਵੀ ਬਿਲਕੁਲ ਮਾਰਕੀਟ ਜਿਹੜੀ ਹੈ ਨਾ, ਉਹ ਵੀ ਬਿਲਕੁਲ ਪੁਰਾਣੀ ਮਾਰਕੀਟ ਹੈ। ਸਾਰੀ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ ਇਹ ਮਾਰਕੀਟ। ਕੁਛ ਕੱਪੜੇ ਵਾਲੀਆਂ ਦੁਕਾਨਾਂ ਇੱਥੇ ਜਿਵੇਂ ਤੁਸੀਂ ਦੇਖ ਰਹੇ ਹੋ, ਛੋਟੇ ਬੱਚਿਆਂ ਦੇ ਕੱਪੜੇ ਹੋ ਗਏ, ਐਵੇਂ ਦੀਆਂ ਸਾਰੀਆਂ ਦੁਕਾਨਾਂ ਨੇਗੀਆਂ। ਤੇ ਆਹ ਕੁਛ ਘਰਾਂ ਦੀ ਵਰਤੋਂ ਵਾਲਾ ਸਮਾਨ ਹੋ ਗਿਆ ਹੈ ਨਾ ਇਹ ਦੁਕਾਨਾਂ 'ਤੇ। ਤੇ ਬਹੁਤ ਵੱਡੀ ਇਹ ਮਾਰਕੀਟ ਹੈ ਦਰਗਾਹ ਦੇ ਨੇੜੇ। ਤੇ ਤੁਸੀਂ ਜਦੋਂ ਜੇ ਦਰਗਾਹ ਦੇਖਣ ਆਓਗੇ, ਦਰਗਾਹ ਦੇ ਮੱਥਾ ਟੇਕਣ ਆਓਗੇ ਦਰਗਾਹ ਦੇ ਵਿੱਚ, ਤਾਂ ਇਹ ਮਾਰਕੀਟ ਵੀ ਤੁਸੀਂ ਐਕਸਪਲੋਰ ਜਿਹੜੀ ਉਹ ਕਰ ਸਕਦੇ ਹੋ। ਆਹ ਸਾਰੀਆਂ ਦੁਕਾਨਾਂ ਬਹੁਤ ਪੁਰਾਣੀਆਂ ਪੁਰਾਣੀਆਂ ਜਿਹੜੀਆਂ ਉਹ ਬਣੀਆਂ ਹੋਈਆਂ ਨੇ। ਤੇ ਜਿਵੇਂ ਮਠਿਆਈਆਂ ਦਿਖਾਈਆਂ ਸੀ ਆਪਾਂ ਤੁਹਾਨੂੰ, ਤੇ ਉਹ ਪਰੌਂਠੇ ਨਾਲ ਪ੍ਰਸ਼ਾਦ ਇਹ ਖਾਂਦੇ ਨੇ, ਇਸ ਤਰ੍ਹਾਂ ਦੀਆਂ ਚੀਜ਼ਾਂ ਇਹ ਖਾਂਦੇ ਨੇ। ਆਹ ਕੁਛ ਹੋਰ ਆਮ ਡੇਲੀ ਵਰਤੋਂ ਵਾਲਾ ਸਮਾਨ, ਪੱਲੀਆਂ ਹੋ ਗਈਆਂ, ਕੁਛ ਰੇਨਕੋਟ ਹੋ ਗਏ ਹੈ ਨਾ, ਇਸ ਤਰ੍ਹਾਂ ਦੀਆਂ ਚੀਜ਼ਾਂ, ਤੇ ਕਰਿਆਨਾ ਸਟੋਰ ਹੋ ਗਏ। ਇਹ ਸਾਰੀ ਬਿਲਕੁਲ ਲੋਕਲ ਮਾਰਕੀਟ ਹੈ। ਤੇ ਆਹ ਕੱਪੜੇ ਵਾਲੀਆਂ ਦੁਕਾਨਾਂ ਆ ਗਈਆਂ, ਜਿਹੋ ਜਿਹੀਆਂ ਡਰੈਸਾਂ ਪਾਉਂਦੇ ਨੇ ਸਿਆਲਾਂ ਦੇ ਵਿੱਚ। ਤੇ ਸਾਰੀ ਇਹ ਲੋਕਲ ਮਾਰਕੀਟ ਹੈ। ਸ਼ੂਜ਼ ਵਗੈਰਾ ਹੋ ਗਏ ਹਨਾ, ਸ਼ੂਜ਼ ਵਾਲੀਆਂ ਸਾਰੀਆਂ ਇੱਥੇ ਦੁਕਾਨਾਂ ਨੇਗੀਆਂ। ਤੇ ਖਾਣ ਪੀਣ ਵਾਲੀਆਂ ਵੀ ਬਹੁਤ ਸਾਰੀਆਂ ਦੁਕਾਨਾਂ ਇੱਥੇ ਹੈਗੀਆਂ ਨੇ। ਬਹੁਤ ਵੱਡੀ ਮਾਰਕੀਟ ਹੈ ਇਹ। ਆਹ ਸਾਰੇ ਇੱਥੇ ਕੱਪੜੇ ਇਹਨਾਂ ਨੇ ਲਾਏ ਹੋਏ ਨੇ ਬਾਹਰ ਸਾਰੇ ਸਿਆਲਾਂ ਵਾਲੇ। ਆ ਸਾਰਾ ਘਰਾਂ ਦੀ ਵਰਤੋਂ ਵਾਲਾ ਜਿਵੇਂ ਸਮਾਨ ਆ ਗਿਆ, ਜਿਵੇਂ ਆਪਣੇ ਹੁੰਦਾ ਆਪਣੇ ਪੰਜਾਬ ਦੇ ਵਿੱਚ ਮਾਰਕੀਟਾਂ ਨੇ, ਉਸੇ ਤਰ੍ਹਾਂ ਇਹ ਮਾਰਕੀਟ ਹੈ। ਆਹ ਕੁਛ ਕੱਪੜੇ ਵਾਲੀਆਂ ਦੁਕਾਨਾਂ ਹੋ ਗਈਆਂ। ਤੇ ਆਹ ਸਾਈਡ ਸਾਹਮਣੇ ਕੁਛ ਸਬਜ਼ੀ ਵੀ ਮਾਰਕੀਟ ਹੈ, ਸਬਜ਼ੀ ਵਾਲੀਆਂ ਦੁਕਾਨਾਂ ਨੇ ਹੈਗੀਆਂ ਆਹ ਸਾਈਡ ਹੈ ਨਾ। ਤੇ ਬਾਕੀ ਇੱਧਰ ਨੋਰਮਲ ਬਾਜ਼ਾਰ ਆ ਸਾਰਾ, ਇਹ ਆਪਾਂ ਦੇਖਦੇ ਆਂਗੇ ਜਾ ਕੇ। ਉੱਧਰ ਸਾਰੀ ਸਬਜ਼ੀ ਮੰਡੀ ਆ। ਆਹ ਢਾਬਾ ਆ ਗਿਆ ਜਿਵੇਂ, ਕੈਫੇਟੇਰੀਆ ਇਹਨਾਂ ਨੇ ਬਣਾਇਆ ਹੋਇਆ। ਤੇ ਨੌਨ ਵੈਜ ਇੱਥੇ ਬਹੁਤ ਚੱਲਦਾ, ਨੌਨ ਵੈਜ ਤੁਹਾਨੂੰ ਬਹੁਤ ਇੱਥੇ ਰੈਸਟੋਰੈਂਟ ਜਿਹੜੇ ਉਹ ਮਿਲਣਗੇ। ਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਇੱਥੇ ਜਿਹੜੀਆਂ ਉਹ ਬਣਦੀਆਂ ਨੇ। ਤੇ ਜਿਵੇਂ ਪਿੱਛੇ ਤੁਹਾਨੂੰ ਦਿਖਾਈਆਂ ਸੀ, ਇਹ ਸਾਰੀਆਂ ਕਸ਼ਮੀਰੀ ਚੀਜ਼ਾਂ ਨੇ। भाई क्या बोलते हैं इनको जी? हैं भाई साहब, क्या बोलते हैं इनको?
इसको हम बोलते हैं कश्मीरी कुलचा।
कश्मीरी कुलचा। ये किसके साथ खाते हैं?
ये हम खाते हैं नमकीन चाय के साथ, कहवा के साथ, जिसके साथ मन करे उसके साथ खाता है।
अच्छा, कावा के साथ। अच्छा, कावा के साथ खाते हो जी। ये क्या है?
ये कश्मीरी रोटी है, ये वैरायटीज ऑफ कश्मीरी ब्रेड है यहाँ पे।
अच्छा।
जी, इसको बोलते हैं अपनी लैंग्वेज में रोट। जो छोटे बच्चे चलते नहीं है ना बहुत देर तक, उनको वो घुटनों पे तोड़ते हैं, फिर चलता है, फिर वो चलते हैं।
अच्छा, हाँ जी। अच्छा अच्छा अच्छा, ਰੋਟ ਐਵੇਂ ਦੀਆਂ ਚੀਜ਼ਾਂ ਨੇ ਸਾਰੀਆਂ ਇਹ ਮਾਰਕੀਟ ਦੇ ਵਿੱਚ ਹਨਾ।
जी।
ਜਿਹੜਾ ਇੱਥੋਂ ਦਾ ਲੋਕਲ ਫੂਡ ਹੈ, ਲੋਕਲ ਫੂਡ ਵੀ ਤੁਹਾਨੂੰ ਇੱਥੋਂ ਜਿਹੜਾ ਉਹ ਮਿਲ ਜੂਗਾ। ਤੇ ਆਹ ਕੁਛ ਹੋਰ ਉਸੇ ਤਰ੍ਹਾਂ ਜਿਵੇਂ ਆਹ ਹੱਥੀਂ ਸਾਰਾ ਸਮਾਨ ਬਣਾਇਆ ਹੋਇਆ, ਟੋਕਰੀਆਂ ਹੋ ਗਈਆਂ, ਕੁਛ ਐਵੇਂ ਦੀਆਂ ਚੀਜ਼ਾਂ ਸਾਰੀਆਂ ਬਣਾਈਆਂ ਹੋਈਆਂ, ਤੇ ਸਾਰਾ ਇਹ ਹੱਥੀਂ ਬਣਾਉਂਦੇ ਨੇ। ਤੇ ਅੰਕਲ ਹੋਣੀ ਬਣਾ ਵੀ ਰਹੇ ਨੇ ਹਨਾ। ਇਹ ਅੰਕਲ ਕਿਸਕੇ ਸਾਥ ਬਣਾਤੇ ਹੋ ਜੀ? ਕਿਸ ਚੀਜ਼ ਕਾ ਬਣਾਤੇ ਹੋ ये जो बनाया है, ਟੋਕਰੀ ਬਣਾਈ ਹੈ? ਵਿਲੋ ਦਾ ਬਣਾਉਂਦੇ ਨੇ। ਤੇ ਅੰਕਲ ਹੋਣੀ ਬਣਾਉਣ ਵੀ ਲੱਗੇ ਹੋਏ ਨੇ ਦੇਖੋ। ਤੇ ਇਸ ਤਰ੍ਹਾਂ ਇਹ ਹੱਥੀਂ ਸਾਰਾ, ਹੱਥ ਸੇ ਬਣਾਤੇ ਹੋ ਸਾਰਾ? ਹੱਥ ਨਾਲ ਬਣਾਉਂਦੇ ਨੇ ਸਾਰਾ ਇਹ, ਤੇ ਬਹੁਤ ਦੇਖ ਲਓ ਮਿਹਨਤ ਨਾਲ ਬਣਾਉਂਦੇ ਨੇ ਹਨਾ। ਇਸ ਤਰ੍ਹਾਂ ਦੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਬਣੀਆਂ ਹੋਈਆਂ ਨੇ, ਇਹ ਸਾਰੀਆਂ ਵਿਲੋ ਦੀਆਂ ਬਣੀਆਂ ਹੋਈਆਂ ਨੇ, ਹੱਥ ਨਾਲ ਬਣੀਆਂ ਹੋਈਆਂ ਨੇ। ਦੇਖੋ ਵੀ ਟੋਕਰੀਆਂ ਹੋ ਗਈਆਂ ਸਮਾਨ ਰੱਖਣ ਵਾਲੀਆਂ ਹਨਾ।
ਆਹ ਕੁਛ ਇੱਥੇ ਆਹ ਝਾੜੂ ਹੋ ਗਏ, ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਸਾਰੀਆਂ ਬਣਾਈਆਂ ਹੋਈਆਂ ਨੇ। ਅਤੇ ਆਹ ਵੀ ਇੱਧਰ ਜਿਵੇਂ ਆਪਾਂ ਤੁਹਾਨੂੰ ਸਵੀਟ ਸ਼ੋਪ ਦਿਖਾਈ ਸੀ, ਮਠਿਆਈ ਵਾਲੀ ਦੁਕਾਨ ਹੈ ਨਾ, ਇਹਨਾਂ ਕੋਲ ਵੀ ਉਸੇ ਤਰ੍ਹਾਂ ਪਰਾਂਠਾ ਹੋ ਗਿਆ, ਹਲਵਾ ਹੋ ਗਿਆ, ਇਸ ਤਰ੍ਹਾਂ ਦੀਆਂ ਸਾਰੀਆਂ ਚੀਜ਼ਾਂ ਨੇਗੀਆਂ। ਅਤੇ ਆਹ ਪਰਾਂਠਾ ਬਣਾ ਰਹੇ ਹੋ ਬਾਈ? ਆਹ ਪਰਾਂਠਾ ਬਾਈ ਹੁਣੀ ਬਣਾ ਵੀ ਰਹੇ ਨੇ, ਜਿਹੜਾ ਬਣਿਆ ਹੋਇਆ ਨਾ, ਅਤੇ ਇਹ ਇਸ ਤਰ੍ਹਾਂ ਬਣਦਾ, ਤੁਸੀਂ ਦੇਖ ਲਓ। ਇਹ ਕਿਸ ਚੀਜ਼ ਕਾ ਬਣਾਤੇ ਹੋ? ਮੈਦੇ ਕਾ ਬਾਈ? ਮੈਦੇ ਦਾ, ਇਹ ਮੈਦੇ ਦਾ ਬਣਾਉਂਦੇ ਨੇ ਬਾਈ ਹੁਣੀ, ਦੇਖ ਲਓ ਬਾਈ, ਇਸ ਤਰ੍ਹਾਂ ਬਣਦਾ ਇਹ, ਇਕੱਠੇ ਹੀ ਵੇਲ ਕੇ ਨਾ ਅਤੇ ਐਵੇਂ ਇਹਨੂੰ ਤਲ ਦਿੰਦੇ ਨੇ। ਫਿਰ ਆਹ ਜਿਹੜਾ ਪ੍ਰਸ਼ਾਦ ਪਿਆ ਇਹਦੇ ਨਾਲ ਇਹ ਖਾਂਦੇ ਨੇਗੇ। ਅਤੇ ਇਹ ਬਾਕੀ ਸਾਰੀ ਮਾਰਕੀਟ, ਇੱਥੇ ਕੁਛ ਹੋਰ ਰੈਸਟੋਰੈਂਟ ਵਗੈਰਾ ਹੈਗੇ ਨੇ ਇਹ ਮਾਰਕੀਟ ਦੇ ਵਿੱਚ ਹੈ ਨਾ, ਸਾਰੀਆਂ ਖਾਣ ਪੀਣ ਵਾਲੀਆਂ ਦੁਕਾਨਾਂ। ਸਾਰੀ ਇਹ ਪੁਰਾਣੀ ਮਾਰਕੀਟ ਹੈ, ਬਿਲਕੁਲ ਲੋਕਲ ਮਾਰਕੀਟ ਆਪਾਂ ਐਕਸਪਲੋਰ ਕਰ ਰਹੇ ਹਾਂ ਜੰਮੂ ਕਸ਼ਮੀਰ ਦੀ। ਕੁਛ ਕਰਿਆਨਾ ਸਟੋਰ ਇੱਥੇ ਆ ਗਏ ਅਤੇ ਕੁਛ ਕੱਪੜੇ ਵਾਲੀਆਂ ਦੁਕਾਨਾਂ ਜਿਵੇਂ ਤੁਸੀਂ ਦੇਖ ਰਹੇ ਹੋ ਸਾਰੀਆਂ। ਅਤੇ ਆਹ ਵੀ ਬਹੁਤ ਸੋਹਣੀ ਇੱਥੇ ਲੋਕੇਸ਼ਨ ਜਿਹੜੀ ਉਹ ਬਣਦੀ ਹੈ। ਅਤੇ ਇਹ ਸਾਰੀ ਦਰਗਾਹ ਦੇ ਆਲੇ ਦੁਆਲੇ ਹੀ ਹੈ ਜਿਹੜੀ ਇਹ ਮਾਰਕੀਟ ਹੈ, ਇਹ ਸਾਰੀ ਦਰਗਾਹ ਦੇ ਆਲੇ ਦੁਆਲੇ ਹੈ, ਦੋਨੋਂ ਸਾਈਡ ਇੱਥੇ ਜਿਹੜੀਆਂ ਉਹ ਦੁਕਾਨਾਂ ਨੇਗੀਆਂ। ਅਤੇ ਆਹ ਕੁਛ ਇੱਥੇ ਡਰਾਈ ਫਰੂਟ ਹੋ ਗਏ ਨਾ, ਇਸ ਤਰ੍ਹਾਂ ਸਾਰੀਆਂ ਐਵੇਂ ਦੀਆਂ ਦੁਕਾਨਾਂ ਵੀ ਤੁਹਾਨੂੰ ਮਿਲ ਜਾਣਗੀਆਂ। ਆਹ ਸਾਰੇ ਇੱਥੇ ਡਰਾਈ ਫਰੂਟ ਨੇ, ਵੈਸੇ ਹੀ ਇੱਥੇ ਦੇ ਫੇਮਸ ਨੇ ਡਰਾਈ ਫਰੂਟ। ਇਸਕਾ ਕਿਆ ਪ੍ਰਾਈਸ ਹੈ ਅੰਕਲ? ਬਦਾਮ ਗਿਰੀ ਕਾ 800 ਰੁਪਏ, 800 ਰੁਪਏ ਇਹਦਾ ਹੋਆ ਬਦਾਮਾਂ ਦਾ ਰੇਟ ਹੈ 800 ਰੁਪਏ। ਇਹ ਡਰਾਈ ਫਰੂਟ, ਅਖਰੋਟ ਹੋ ਗਏ ਨਾ, ਐਵੇਂ ਦੀਆਂ ਚੀਜ਼ਾਂ ਤੁਹਾਨੂੰ ਸਾਰੀਆਂ ਇੱਥੋਂ ਮਿਲ ਜਾਣਗੀਆਂ। ਅਤੇ ਇੱਧਰ ਆਹ ਬੇਕਰੀ ਆ ਗਈ, ਮਦੀਨਾ ਬੇਕਰੀ, ਇਹਨਾਂ ਕੋਲ ਸਾਰੀਆਂ ਖਾਣ ਪੀਣ ਵਾਲੀਆਂ ਚੀਜ਼ਾਂ ਨੇ। ਆਹ ਕੁਛ ਹੋਰ ਇਲੈਕਟ੍ਰੋਨਿਕ ਗੈਜਟ ਆ ਗਏ, ਪਰਸ ਆ ਗਏ ਜਿਵੇਂ, ਐਵੇਂ ਦੀਆਂ ਚੀਜ਼ਾਂ ਸਾਰੀਆਂ। ਅਤੇ ਆਹ ਸਾਰੇ ਕੱਪੜੇ ਆ ਗਏ, ਕਿਉਂ ਹੁਣ ਜਿਵੇਂ ਠੰਡ ਦਾ ਟਾਈਮ ਸ਼ੁਰੂ ਹੋ ਰਿਹਾ, ਠੰਡ ਵਾਲੇ ਕੱਪੜੇ ਬਹੁਤ ਵਿਕਦੇ ਨੇ ਇੱਥੇ। ਕੋਟ ਹੋ ਗਏ ਜਿਵੇਂ ਹੈ ਨਾ, ਜਿਵੇਂ ਆਪਣੇ ਹੁੰਦਾ ਆਮ ਸ਼ੂਜ਼ ਵਾਲੀਆਂ ਦੁਕਾਨਾਂ। ਅਤੇ ਅਲੱਗ ਚੀਜ਼ ਇਹਨਾਂ ਦੀਆਂ ਖਾਣ ਪੀਣ ਵਾਲੀਆਂ ਅਲੱਗ ਚੀਜ਼ਾਂ ਨੇ ਆਪਣੇ ਤੋਂ ਥੋੜ੍ਹੀਆਂ ਥੋੜ੍ਹਾ ਹੀ ਫਰਕ ਆ, ਜਿਵੇਂ ਜਲੇਬੀਆਂ ਤਾਂ ਸੇਮ ਹੀ ਨੇ, ਜਿਵੇਂ ਇਹ ਪਰੌਂਠਾ ਕਹਿੰਦੇ ਨੇ ਉਹਨੂੰ ਹੈ ਨਾ। ਆਹ ਸਾਰਾ ਕਰਿਆਨਾ ਸਟੋਰ ਆ ਗਿਆ, ਦਾਲਾਂ ਵਗੈਰਾ ਆ ਗਈਆਂ। ਅਤੇ ਬਹੁਤ ਵੱਡੀ ਇਹ ਮਾਰਕੀਟ ਹੈ, ਬਹੁਤ ਸਾਰੀਆਂ ਬੇਕਰੀਆਂ, ਬਹੁਤ ਸਾਰੇ ਕਰਿਆਨਾ ਸਟੋਰ ਇੱਥੇ ਜਿਹੜੇ ਉਹ ਦੇਖਣ ਨੂੰ ਮਿਲਣਗੇ। ਅਤੇ ਇੱਥੇ ਡੱਲ ਝੀਲ ਵੀ ਨਾਲੇ ਆ ਗਈ, ਆਪਾਂ ਘੁੰਮ ਕੇ ਦੇਖ ਲਓ ਦੂਸਰੀ ਸਾਈਡ ਆ ਗਏ ਡੱਲ ਝੀਲ ਦੇ ਨਾਲ ਨਾਲ। ਮਾਰਕੀਟ ਐਕਸਪਲੋਰ ਕਰਦੇ ਕਰਦੇ ਡੱਲ ਝੀਲ ਦੇ ਆਪਾਂ ਬਿਲਕੁਲ ਨੇੜੇ ਪਹੁੰਚ ਗਏ। ਅਤੇ ਡੱਲ ਝੀਲ ਬਹੁਤ ਮਤਲਬ ਲੰਬੀ ਹੈ, ਬਹੁਤ ਦੂਰ ਤੱਕ ਇਹ ਜਿਹੜੀ ਫੈਲੀ ਹੋਈ ਹੈ ਡੱਲ ਝੀਲ ਹੈ ਜਿਹੜੀ। ਅਤੇ ਇਸ ਤੋਂ ਅਗਲੇ ਬਲੌਗ ਤੁਹਾਨੂੰ ਦੇਖਣ ਨੂੰ ਵੀ ਆਪਾਂ ਅਲੱਗ ਤੋਂ ਬਲੌਗ ਵੀ ਦਿਖਾਵਾਂਗੇ ਤੁਹਾਨੂੰ ਡੱਲ ਝੀਲ ਦਾ। ਅਤੇ ਬਾਕੀ ਇੱਥੇ ਹੋਰ ਸਾਰੀ ਨੋਰਮਲ ਮਾਰਕੀਟ ਆ ਗਈ, ਕੁਛ ਵਰਤੋਂ ਵਾਲਾ ਸਮਾਨ ਹੈ ਨਾ, ਕੁਛ ਆਹ ਐਨਕਾਂ ਵਗੈਰਾ ਐਵੇਂ ਦੀਆਂ, ਜਿਵੇਂ ਆਪਣੇ ਸਾਰੀਆਂ ਮਾਰਕੀਟਾਂ ਲੱਗਦੀਆਂ ਨੇ, ਇਹ ਸਾਰੀ ਇਹ ਮਾਰਕੀਟ ਹੈ। ਕੁਛ ਆਹ ਜਵੈਲਰੀ ਰਿੰਗਜ਼ ਵਗੈਰਾ ਹੋ ਗਈਆਂ, ਕੁਛ ਬੱਚਿਆਂ ਦੇ ਖਿਡੌਣੇ, ਕਿਉਂਕਿ ਇੱਥੇ ਦਰਗਾਹ 'ਤੇ ਕਾਫੀ ਸਾਰੇ ਜਾਣੇ ਆਉਂਦੇ ਨੇ। ਅਤੇ ਬਹੁਤ ਇਹ ਵੱਡੀ ਮਾਰਕੀਟ ਹੈ।
ਆਹ ਸਾਰਾ ਇਲੈਕਟ੍ਰੋਨਿਕ ਗੈਜਟ, ਘੜੀਆਂ ਵਗੈਰਾ ਹੋ ਗਈਆਂ। ਤੇ ਆਹ ਸਾਰੀ ਇੱਧਰ ਨਾਲ ਡਲ ਲੇਕ ਆ ਗਈ। ਡਲ ਲੇਕ ਦਾ ਬਹੁਤ ਸੋਹਣਾ ਵਿਊ ਹੈ ਆਉਂਦਾ ਇੱਥੋਂ। ਬਾਕੀ ਅਲੱਗ ਤੋਂ ਡਲ ਲੇਕ ਵਾਲੀ ਵੀਡੀਓ ਦੇ ਵਿੱਚ ਤੁਸੀਂ ਦੇਖ ਹੀ ਸਕਦੇ ਹੋ। ਤੇ ਆਹ ਵੀ ਉਸੇ ਤਰ੍ਹਾਂ ਫੇਰ ਸਾਰੀਆਂ ਮਠਿਆਈ ਵਾਲੀਆਂ ਦੁਕਾਨਾਂ ਆ ਗਈਆਂ, ਪਰੌਂਠਾ ਪ੍ਰਸ਼ਾਦ ਹੋ ਗਿਆ ਜਿਵੇਂ ਹਨਾ। ਤੇ ਇਹ ਬਹੁਤ ਸਾਰੀਆਂ ਦੁਕਾਨਾਂ ਤੁਹਾਨੂੰ ਇੱਥੇ ਦੇਖਣ ਨੂੰ ਮਿਲਣਗੀਆਂ ਇਹ ਮਾਰਕੀਟ ਦੇ ਵਿੱਚ ਇਸ ਤਰ੍ਹਾਂ ਦੀਆਂ। ਬਾਕੀ ਆ ਕੁਛ ਹੋਰ ਜਵੈਲਰੀ ਵਾਲੀਆਂ ਦੁਕਾਨਾਂ ਹੋ ਗਈਆਂ ਜਿਵੇਂ ਹਨਾ, ਇਸ ਤਰ੍ਹਾਂ ਦੀਆਂ ਸਾਰੀਆਂ ਦੁਕਾਨਾਂ ਇੱਥੇ ਜਿਹੜੀਆਂ ਉਹ ਹੈਗੀਆਂ ਨੇ। ਕੁਛ ਆਹ ਬੱਚਿਆਂ ਦੇ ਖਿਡੌਣੇ ਹੋ ਗਏ ਜਿਵੇਂ। ਆਹ ਸਾਰੀ ਮਾਰਕੀਟ ਦੇਖ ਰਹੇ ਹੋ, ਬਿਲਕੁਲ ਪੁਰਾਣੀ ਮਾਰਕੀਟ ਹੈ। ਦੇਖੋ ਆਹ ਦੁਕਾਨਾਂ ਬਹੁਤ ਪੁਰਾਣੀਆਂ ਜਿਹੜੀਆਂ ਉਹ ਬਣੀਆਂ ਹੋਈਆਂ ਨੇ, ਇਹਨਾਂ ਦੀਆਂ ਛੱਤਾਂ ਬਿਲਕੁਲ ਪੁਰਾਣੀਆਂ ਨੇ। ਬਹੁਤ ਵੱਡੀ ਮਾਰਕੀਟ ਹੈ ਇਹ ਦਰਗਾਹ ਦੇ ਨੇੜੇ। ਸਾਰੀਆਂ ਦੁਕਾਨਾਂ ਇੱਥੇ ਸ਼ਾਪਿੰਗ ਤੁਸੀਂ ਕਰ ਸਕਦੇ ਹੋ।
ਹਾਂਜੀ, ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਈ ਹਜ਼ਰਤਬਲ ਦਰਗਾਹ ਦੇ ਨੇੜੇ ਦੀ ਜਿਹੜੀ ਸਾਰੀ ਲੋਕਲ ਮਾਰਕੀਟ। ਸੋ ਇਸ ਵੀਡੀਓ ਨੂੰ ਆਪਾਂ ਅੱਜ ਨੂੰ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।